ਮੇਰੇ ਤੇ ਤਰਸ ਖਾ ਕੇ, ਸਿੰਪਥੀ ਕਰਕੇ ਕਿਉਂ ਫਿਲਮ ਦੇਖੇ? ਸਾਡੀ ਜੇ ਮਿਹਨਤ ਦੇਖੋ ਨਾ, ਜੇ ਆਪਾਂ ਇਹ ਹਿਸਾਬ ਕੱਢ ਕੇ ਦੇਖੀਏ ਤਾਂ ਮੈਂ ਮੈਂ ਮਾਈਨਸ 'ਚ ਹਾਂ। ਮੈਂ ਉਹ ਜਨਰੇਸ਼ਨ ਆ ਜਿਹਨੇ ਜ਼ਮੀਨ ਉਜਾੜੀ।
ਕਿੰਨੀ ਜੜੀ?
ਉਹ ਛੱਡੋ ਤੁਸੀਂ, ਮੈਂ ਜ਼ਮੀਨ ਉਜਾੜੀ ਆ, ਮੈਂ ਕਹਿੰਦਾ।
ਜਦੋਂ ਅੰਗੂਠਾ ਜਿਹਾ ਲਾਉਣ ਲੱਗਦੇ ਹੋ ਵੀ ਹੁਣ ਇਹ ਵੀ ਵੇਚਣੀ ਹੈ, ਉਹ ਫਿਰ ਉਹ ਦਿਲ ਤੇ ਕਿਹੋ ਜਿਹਾ ਪੱਥਰ ਰੱਖਦੇ ਹੋ?
ਹੂੰ
ਪਰ ਉਹ ਲੋਕ ਗਾਣਿਆਂ 'ਚ ਇਹ ਵੀ ਕਹਿੰਦੇ ਨੇ ਵੀ ਹਰਦੀਪ ਕਹਿੰਦਾ ਵੀ ਜੱਟ ਨੂੰ ਆਉਂਦੇ ਚਾਲੀ ਕਿੱਲੇ, ਵੀ ਲੱਗਦਾ ਵੀ ਉਹ ਚਾਲੀ ਕਿੱਲੇ ਤੁਹਾਨੂੰ ਲੱਗਦਾ ਵੀ ਹਜੇ ਇੰਨੇ ਇਸ ਫਿਲਮ ਵਾਸਤੇ ਰੱਖੇ ਹੋਏ ਆ?
ਹਾਂ, ਬਸ ਉਹ ਘਟਾ ਹੀ ਹੋਇਆ ਉਹਨਾਂ ਚੋਂ ਤਾਂ, ਉਹ ਲਿਖਿਆ ਵੀ ਤਾਂ ਹੀ ਸੀ।
ਅੱਛਾ,
ਐਤਕੀ ਮੈਨੂੰ ਪੈਸੇ ਦੀ ਲੋੜ ਆ, ਐਤਕੀ ਪੈਸਿਆਂ ਦੀ ਲੋੜ।
ਹਰਦੀਪ ਗਰੇਵਾਲ ਐਸਾ ਕੀ ਉਹ ਉਹ ਵੀ ਕਿੱਲੇ ਵੇਚਣ ਲਈ ਮਜਬੂਰ ਆ ਫਿਲਮਾਂ ਲਈ?
<laughs> ਉਹ ਤਾਂ ਹੁਣ ਹਿਸਾਬ ਤਾਂ ਬਹੁਤ ਆ, ਜੇ ਆਪਾਂ ਐ ਹਿਸਾਬ ਕਿਤਾਬ ਕੱਢਣ ਲੱਗ ਜਾਈਏ ਦੋ ਨਹੀਂ।
ਨਹੀਂ, ਮੈਂ ਤਾਂ ਪੁੱਛ ਰਿਹਾ ਵੀ ਬਹੁਤੇ ਲੋਕਾਂ ਨੂੰ ਲੱਗਣਾ ਨਾ।
ਉਹਦੇ 'ਚ ਪਤਾ ਚੱਕਰ ਕੀ ਆ, ਹੁਣ ਮੇਰਾ ਪੁਆਇੰਟ ਇਹ ਹੁੰਦਾ ਵੀ ਮੇਰੇ ਮੈਂ ਸਿੰਪਥੀ ਜੀ ਨਾ ਲਵਾਂ।
ਨਹੀਂ ਬਾਈ, ਲੈ ਲਓ, ਸਾਡੇ ਬੰਨੀ ਲੈ ਲਓ, ਪਰ ਕਿਉਂਕਿ ਪਤਾ ਕੀ ਹੈ, ਦੇਖੋ ਜਦੋਂ ਆਰਟਿਸਟ ਝੂਠ ਮਾਰਦਾ, ਆਰਟਿਸਟ ਲੋਕਾਂ ਦਾ ਬਣਾਇਆ, ਲੋਕਾਂ ਦੀਆਂ ਭਾਵਨਾਵਾਂ ਦਾ ਬਣਾਇਆ, ਤੁਸੀਂ ਜੇ ਗੱਲ ਲੋਕਾਂ ਨੂੰ ਦੱਸੋ, ਦੇਖੋ ਜਿਹਨੇ ਸਿੰਪਥੀ ਵਾਲਾ ਫੈਕਟਰ ਚਲਾਉਣਾ ਨਾ।
ਨਹੀਂ <laughs> ਉਹ ਨਹੀਂ, ਹਾਂ ਹੂੰ ਨਹੀਂ, ਪਰ ਮੈਂ ਕਹਿੰਦਾ ਵਾਂ ਯਾਰ ਵੀ ਦੇਖੋ, ਮੈਂ ਕੋਈ ਮੇਰੇ ਤੇ ਤਰਸ ਖਾ ਕੇ, ਸਿੰਪਥੀ ਕਰਕੇ ਕਿਉਂ ਫਿਲਮ ਦੇਖੇ? ਸਾਡੀ ਜੇ ਮਿਹਨਤ ਦੇਖੋ ਨਾ, ਅਸੀਂ ਕੰਮ ਕੀਤਾ ਜਿਹੜਾ ਐਂ ਤਾਂ ਪਿੱਛੇ ਮੈਂ ਦਸ ਸਾਲ ਹੋ ਚੱਲੇ ਮੈਨੂੰ ਇਸ ਇੰਡਸਟਰੀ ਦੇ ਵਿੱਚ, ਦੋ ਹਜ਼ਾਰ ਪੰਦਰਾਂ 'ਚ ਮੈਂ ਡੈਬਿਊ ਕੀਤਾ ਸੀ ਜੁਲਾਈ ਦੇ ਵਿੱਚ, ਦਸ ਸਾਲ ਹੋ ਜਾਣੇ ਆ ਇਸ ਜੁਲਾਈ ਦੇ ਵਿੱਚ।
ਹੂੰ ਹੂੰ
ਜੇ ਆਪਾਂ ਇਹ ਹਿਸਾਬ ਕੱਢ ਕੇ ਦੇਖੀਏ ਤਾਂ ਮੈਂ ਮੈਂ ਮਾਈਨਸ 'ਚ ਹਾਂ ਇੰਨੇ ਸਾਲਾਂ 'ਚ।
ਹੂੰ ਦਿਲ ਚੀਰ ਕੇ ਨਹੀਂ ਦਿਖਾ ਸਕਦੇ।
ਉਹ ਮੈਨੂੰ ਮੇਰਾ ਸੁਭਾਅ ਨਹੀਂ ਹੈਗਾ ਵੀ ਮੈਂ ਦਿਖਾਵਾ ਕਰਾਂ, ਵੇਚਿਆ ਕੀ ਕੀ ਆ।
ਹੂੰ ਹੂੰ
ਮੈਂ ਇਹ ਮੰਨਦਾ ਹੁੰਦਾ ਵੀ ਸਾਡੇ ਬਜ਼ੁਰਗਾਂ ਨੇ ਨਾ ਬੜੀ ਮਿਹਨਤ ਕੀਤੀ।
ਹੂੰ
ਸਾਡੇ ਦਾਦਾ ਜੀ ਨੇ ਉੱਧਰੋਂ ਲੈਲਪੁਰੋਂ ਉਜਾੜੇ ਗਏ ਸੀਗੇ ਅਤੇ ਇੱਥੇ ਸਾਨੂੰ ਜ਼ਮੀਨਾਂ ਅਲੋਟ ਹੋਈਆਂ, ਫਿਰ ਐਕਵਾਇਰ ਹੋ ਗਈਆਂ।
ਠੀਕ ਹੈ ਜੀ। ਹੂੰ
ਫਿਰ ਮੇਰੇ ਫਾਦਰ ਸਾਹਿਬ ਨੇ ਹੁਣ ਵੀ ਖੇਤੀ ਕਰਦੇ ਆ ਉਹ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਨਾ।
ਹੂੰ ਠੀਕ ਹੈ,
ਸੋ ਉਹਨਾਂ ਨੇ ਜ਼ਮੀਨ ਬਣਾਈ।
ਠੀਕ ਹੈ।
ਮੈਂ ਉਹ ਜਨਰੇਸ਼ਨ ਆ ਜਿਹਨੇ ਜ਼ਮੀਨ ਉਜਾੜੀ।
ਕਿੰਨੀ ਚੜੀ?
ਉਹ ਛੱਡੋ ਤੁਸੀਂ, ਮੈਂ ਜ਼ਮੀਨ ਉਜਾੜੀ ਆ, ਮੈਂ ਕਹਿੰਦਾ। ਪਰ ਦੋ ਆਪਸ਼ਨ ਸੀ ਜ਼ਮੀਨ ਉਜਾੜਨ ਦੇ, ਜਾਂ ਤਾਂ ਮੈਂ ਨਸ਼ੇ 'ਚ ਉਜਾੜ ਦਿੰਦਾ ਜਾਂ ਮੈਂ ਆਹ ਕੰਮ 'ਚ।
ਹੂੰ ਹੂੰ ਠੀਕ ਹੈ।
ਇਹਨੂੰ ਉਜਾੜਨਾ ਮੈਂ ਲੋਕਾਂ ਦੇ ਪਰਸਪੈਕਟਿਵ ਨਾਲ ਕਹਿ ਰਿਹਾ, ਮੇਰੇ ਪੇਰੈਂਟਸ ਦੇ ਜਾਂ ਫੈਮਿਲੀ ਦੇ ਪਰਸਪੈਕਟਿਵ ਨਾਲ ਇਹ ਉਜਾੜਨਾ ਨਹੀਂ ਹੈਗਾ।
ਹੂੰ ਹੂੰ ਹੂੰ
ਉਹਨਾਂ ਨੇ ਮੇਰੀ ਸਪੋਰਟ ਕੀਤੀ, ਉਹ 'ਚੋਂ ਨਹੀਂ ਨਿਕਲਿਆ ਕੁਛ, ਘੱਟ ਨਿਕਲਿਆ, ਉਹ ਬਾਅਦ ਦੀ ਗੱਲ ਆ, ਕਿਉਂਕਿ ਮੈਂ ਸਹੀ ਰਸਤੇ 'ਤੇ ਆ, ਇਸ ਕਰਕੇ ਮੇਰੇ ਮੇਰਾ ਜਿਹੜਾ ਜ਼ਮੀਰ ਆ ਉਹ ਉਹ ਇਸ ਵਕਤ ਸੈਟਿਸਫਾਈਡ ਆ।
ਠੀਕ ਹੈ। ਅੱਛਾ, ਜਦੋਂ ਬਾਈ, ਚਲੋ ਸਵਾਲ ਥੋੜਾ ਜਿਹਾ ਮੈਂ ਲੰਬਾ ਲੈ ਜਾਂਦਾ, ਜਦੋਂ ਅੰਗੂਠਾ ਜਿਹਾ ਲਾਉਣ ਲੱਗਦੇ ਹੋ ਵੀ ਹੁਣ ਇਹ ਵੀ ਵੇਚਣੀ ਹੈ, ਉਹ ਫਿਰ ਉਹ ਦਿਲ ਤੇ ਕਿਹੋ ਜਿਹਾ ਪੱਥਰ ਰੱਖਦੇ ਹੋ?
ਹੂੰ ਉਹ ਹੈਗਾ, ਉਹ ਮੈਂ ਨਾ ਮੈਂ ਚੀਜ਼ਾਂ ਅੰਦਰ ਰੱਖਦਾ ਦਿਲ ਦੇ, ਐਂ ਨਹੀਂ ਹੈ ਵੀ ਉਹ ਕੱਢਤੀਆਂ ਮੈਂ ਚੀਜ਼ਾਂ।
ਹੂੰ ਹੂੰ
ਉਹ ਮੇਰੇ ਬੈਕ ਆਫ the mind 'ਚ ਹੈਗਾ, ਮੇਰੇ ਦਿਲ 'ਚ ਉਹ ਚੀਜ਼ ਹੈਗੀ ਆ।
ਹੂੰ
ਉਹ ਕਦੇ ਪ੍ਰਮਾਤਮਾ ਨੇ ਕਿਰਪਾ ਕੀਤੀ, ਹਾਂ, ਫਿਰ ਉਹ ਉਦੋਂ ਪੂਰਾ ਕਰਾਂਗੇ ਜੋ ਸਾਡੇ ਬਜ਼ੁਰਗਾਂ ਨੇ ਚੀਜ਼ਾਂ ਬਣਾਈਆਂ ਨੇ ਨਾ।
ਵੀ ਜਦੋਂ ਬਾਈ ਕਿੱਲਿਆਂ ਦਾ ਟੱਕ ਇਕੱਠਾ ਹੀ ਲੈ ਲਾਂਗੇ। ਹੂੰ
ਸਾਡਾ ਮੇਰਾ ਕਦੇ ਮੋਟਿਵ ਇਹ ਨਹੀਂ ਸੀ ਵੀ ਮੈਂ ਅਸੀਂ ਉਜਾੜੀਏ ਜਾਂ ਖਰਾਬ ਕਰੀਏ।
ਹੂੰ
ਖਰਾਬ ਇਨ ਦਾ ਸੈਂਸ, ਮੈਂ ਇਹ ਸ਼ਬਦ ਤਾਂ ਵਾਰ-ਵਾਰ ਵਰਤ ਰਿਹਾ ਕਿਉਂ ਲੋਕਾਂ ਦੇ ਪਰਸਪੈਕਟਿਵ ਨਾਲ।
ਹੂੰ ਹੂੰ
ਬਟ ਉਹ ਹੁਣ ਉਹੀ ਸੁਭਾਅ ਪੱਖੋਂ ਜੇ ਹੁਣ ਕਮਰਸ਼ੀਅਲ ਮੈਂ ਸੋਚਣ ਲੱਗ ਜਾਂ, ਮੈਂ ਹੁਣ ਦਾਰੂ 'ਤੇ ਅਸਲੇ 'ਤੇ ਕਦੇ ਗਾਣਾ ਨਹੀਂ ਗਾਇਆ ਅੱਜ ਤੱਕ।
ਹੂੰ ਹੂੰ
ਚੱਲਦੇ ਆ, ਗਾ ਵੀ ਸਕਦੇ ਆ, ਮੇਰਾ ਨਹੀਂ ਮਨ ਮੈਂ ਤਾਂ ਨਹੀਂ ਗਾਉਂਦਾ।
ਹੂੰ ਹੂੰ
ਇਹ ਐਂ ਨਹੀਂ ਹੈਗਾ ਵੀ ਮੈਂ ਕਿਤੇ ਮੈਨੂੰ ਲੋਕਾਂ ਦਾ ਪ੍ਰੈਸ਼ਰ ਆ, ਕਿਉਂਕਿ ਜਦੋਂ ਲੋਕਾਂ ਨੇ ਮੈਨੂੰ ਨਹੀਂ ਕੁਛ ਦੇਣਾ ਤਾਂ ਨਹੀਂ ਦੇਣਾ, ਹੈ ਨਾ, ਅਤੇ ਉਹ ਪਰਮਾਤਮਾ ਨੇ ਦੇਣਾ ਜੋ ਦੇਣਾ, ਮੈਂ ਤਾਂ ਪਹਿਲੀ ਗੱਲ ਇਹ ਮੰਨਦਾ।
ਹੂੰ ਬਿਲਕੁਲ। ਹੂੰ ਨਹੀਂ, ਪਰ ਉਹ ਲੋਕ ਗਾਣਿਆਂ 'ਚ ਇਹ ਵੀ ਕਹਿੰਦੇ ਨੇ ਵੀ ਹਰਦੀਪ ਕਹਿੰਦਾ ਵੀ ਜੱਟ ਨੂੰ ਆਉਂਦੇ ਚਾਲੀ ਕਿੱਲੇ, ਵੀ ਲੱਗਦਾ ਵੀ ਉਹ ਚਾਲੀ ਕਿੱਲੇ ਤੁਹਾਨੂੰ ਲੱਗਦਾ ਵੀ ਹਜੇ ਇੰਨੇ ਕੁ ਇਸ ਫਿਲਮ ਵਾਸਤੇ ਰੱਖੇ ਹੋਏ ਆ?
ਹਾਂ, ਬਸ ਉਹ ਘਟਾ ਹੀ ਹੋਇਆ ਉਹਨਾਂ 'ਚੋਂ ਤਾਂ, ਉਹ ਲਿਖਿਆ ਵੀ ਤਾਂ ਹੀ ਸੀ ਗੀਤ, ਪਰ ਚਲੋ ਉਹਨਾਂ 'ਚੋਂ ਘਟੇ ਜਿਹੜੇ ਘਟੇ, ਉਹ ਗੱਲ ਵੱਖਰੀ ਆ।
ਅੱਛਾ, ਠੀਕ ਹੈ। ਹੂੰ।